ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਬਾਬਾ ਨਾਨਕ ਜੀ ਕੇਤੇ ਖੰਡ ਕੋ ਗਏ ਜਾਂ ਉਸ ਖੰਡ ਵਿੱਚ ਪਹੁੰਚੇ ਜੋ ਅੱਠਵਾਂ ਖੰਡ ਸੀ। ਇੱਕ ਜਗ੍ਹਾ ਗੁਰੂ ਜੀ ਬੈਠ ਗਏ ਤੇ ਮਰਦਾਨਾ ਸ਼ਹਿਰ ਵਿੱਚ ਵੜਿਆ ਤਾਂ ਉਹਨਾਂ ਲੋਕਾਂ ਮਰਦਾਨੇ ਨੂੰ ਪਕੜ ਲਿਆ, ਰਾਜੇ ਦੇ ਪਾਸ ਲੈ ਗਏ। ਤਾਂ ਰਾਜੇ ਕਹਿਆ, ਖੁਸ਼ੀ ਹੋਏ ਕਿ ਮੈਂ ਇਸ ਨੂੰ ਦੇਵੀ ਦੀ ਭੇਟਾ ਦੇਵਾਂਗਾ। ਬੜੀ ਖੁਸ਼ੀ ਨਾਲ ਮਰਦਾਨੇ ਨੂੰ ਲੈ ਚੱਲੇ। ਸਭ ਪਿੱਛੇ ਹੋ ਟੁਰੇ। ਤਾਂ ਮਰਦਾਨੇ ਮਨ ਵਿੱਚ ਵਿਚਾਰ ਕੀਤੀ, ਮਰਨਾ ਜੰਮਣਾ ਵੀ ਇੱਕ ਪੜਦਾ ਹੀ ਹੈ। ਜੇਕਰ ਕਾਲ ਨੇ ਗਰਸਨਾ ਹੈ ਤਾਂ ਕਿਸੇ ਰੱਖਣਾ ਨਹੀਂ, ਜੇਕਰ ਸਮਾਂ ਨਹੀਂ ਹੈ ਤਾਂ ਕਿਸੇ ਮਾਰਨਾ ਨਹੀਂ। ਉਹ ਕਰਤਾਰ ਆਪ ਹੀ ਰਾਖਾ ਹੈ। ਇਸੇ ਤਰ੍ਹਾਂ ਦੇਵੀ ਕੇ ਮੰਦਰ ਮੇਂ ਲੈ ਗਏ ਤਾਂ ਸ਼੍ਰੀ ਗੁਰੂ ਜੀ ਸਰਬ ਘਟਾਂ ਦੀ ਜਾਣਨ ਹਾਰੇ ਮੈਨੂੰ ਕਹਿਣ ਲੱਗੇ, ਚੱਲ ਭਾਈ ਬਾਲਾ, ਮਰਦਾਨਾ ਕੁਥਾਂ ਫਾਥਾ ਹੈ? ਮੈਂ ਆਖਿਆ, ਗੁਰੂ ਜੀ ਝਬਦੇ ਚੱਲੀਏ ਜੀ। ਜਦ ਗਏ ਸਭ ਖੜੇ ਹਨ ਤਾਂ ਰਾਜੇ ਨੇ ਜਲਾਦਾਂ ਨੂੰ ਆਖਿਆ, ਇਸ ਨੂੰ ਝਟਕਾ ਦਿਓ। ਤਾਂ ਜਲਾਦ ਤਲਵਾਰ ਖਿੱਚ ਕੇ ਲੱਗਾ ਮਾਰਨ ਤਾਂ ਦੇਵੀ ਦੀ ਪ੍ਰਤਿਮਾ ਵਿੱਚੋਂ ਦੁਰਗਾ ਨੇ ਪ੍ਰਗਟ ਹੋ ਕੇ ਉਸ ਜਲਾਦ ਦੇ ਹੱਥੋਂ ਤਲਵਾਰ ਪਕੜ ਕੇ ਰਾਜਾ ਦਾ ਸੀਸ ਕੱਟ ਦਿੱਤਾ। ਗੁਰੂ ਜੀ ਨੇ ਉਸ ਦੇ ਹੱਥੋਂ ਤਲਵਾਰ ਖੋਹ ਲਈ ਤੇ ਕਹਿਆ, ਹੇ ਦੇਵੀ, ਰਾਜਾ ਤਾਂ ਤੇਰਾ ਉਪਾਸ਼ਕ ਸੀ ਤੇ ਮਰਦਾਨਾ ਕਰਤਾਰ ਦੇ ਭਰੋਸੇ ਵਾਲਾ ਸੀ। ਦੇਵੀ ਨੇ ਆਖਿਆ, ਤਪਾ ਜੀ, ਜੋ ਕਰਤਾਰ ਦੇ ਹਨ ਉਹਨਾਂ ਦੀ ਮੈਂ ਦਾਸੀ ਹਾਂ। ਇਹ ਦੇਖ ਕੇ ਉੱਥੋਂ ਦੇ ਲੋਕ ਬਾਬਾ ਜੀ ਦੇ ਪੈਰਾਂ ਤੇ ਢਹਿ ਪਏ। ਤਾਂ ਗੁਰੂ ਜੀ ਨੇ ਰਾਜੇ ਦੇ ਪੁੱਤਰ ਨੂੰ ਰਾਜ ਦਿੱਤਾ ਤੇ ਪਾਹੁਲ ਦਿੱਤੀ, ਨਾਮ ਦਾ ਉਪਦੇਸ਼ ਦਿੱਤਾ, ਸਿੱਖ ਕੀਤਾ, ਗੁਰਮਤਿ ਦ੍ਰਿੜਾਈ, ਧਰਮਸ਼ਾਲਾ ਬਣਵਾਈ, ਕਹਿਆ ਧਰਮ ਦੀ ਕਿਰਤ ਕਰਨੀ, ਆਏ ਸਾਧ ਸੰਤ ਦੀ ਸੇਵਾ ਕਰਨੀ, ਸੱਤ ਬੋਲਣਾ, ਸਤਿ ਨਾਮ ਦਾ ਜਾਪ ਕਰਨਾ, ਦਇਆ ਕਰਨੀ। ਇਹ ਸਿੱਖਿਆ ਦੇ ਕੇ ਉੱਥੋਂ ਗੁਰੂ ਜੀ ਵਿਦਿਆ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।